ਜੇ ਅਮਰੀਕਾ ਦਾ ਪ੍ਰੈਜ਼ੀਡੈਂਟ ਬਣਨਾ ਆ, ਅਜੇ ਸਹੁੰ ਚੁੱਕਣੀ ਆ, ਪਰ ਆਪਣੇ ਬਿਆਨਾਂ ਰਾਹੀਂ ਟਰੰਪ ਲਗਾਤਾਰ ਆਪਣੀ ਤਾਕਤ ਦਿਖਾ ਰਿਹਾ। ਜਿੱਦਾਂ ਆਪਾਂ ਕਹਿੰਦੇ ਆ ਵੀ ਪੰਗੇ ਲੈ ਰਿਹਾ, ਉਹ ਕਿਵੇਂ? ਥੋੜਾ ਪੰਜਾਬ ਦੀ ਸਿਆਸਤ ਤੋਂ ਬਾਹਰ ਨਿਕਲ ਕੇ ਬਾਹਰ ਨੂੰ ਆਓ, ਦੱਸਦੇ ਆ ਫਿਰ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਗੱਲ ਕਰਨ ਵਾਲਾ ਵਾਂ ਕਿ ਖਾਲਸੇ ਰਾਜ ਦੀ ਸ਼ੁਰੂਆਤ ਕੈਨੇਡਾ ਤੋਂ ਹੋ ਰਹੀ ਹੈ, ਤੇ ਅਗਰ ਅਸੀਂ ਕਹੀਏ ਹੋ ਸਕਦੀ ਹੈ ਤੇ ਕਹਿਣਾ ਬਿਲਕੁਲ ਵੀ ਗਲਤ ਨਹੀਂ ਹੋਏਗਾ। ਜਗਮੀਤ ਸਿੰਘ ਜਗਮੀਤ ਸਿੰਘ ਨੇ ਬਹੁਤ ਹੀ ਕਮਾਲ ਦਾ ਤੇ ਮੂੰਹ ਤੋੜ ਜਵਾਬ ਦਿੱਤਾ ਡੋਨਾਲਡ ਟਰੰਪ ਨੂੰ, ਜਿਹੜੀ ਡੋਨਾਲਡ ਟਰੰਪ ਨੇ ਕੈਨੇਡਾ ਨੂੰ ਧਮਕੀ ਲਾਈ ਸੀ। ਇਸ ਮੁਤਲਕ ਅੱਜ ਦੀ ਵੀਡੀਓ ਹੈ, ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ।
ਟਰੰਪ ਨੇ ਅਜੇ ਅਮਰੀਕਾ ਦਾ ਪ੍ਰੈਜ਼ੀਡੈਂਟ ਬਣਨਾ ਆ, ਅਜੇ ਸਹੁੰ ਚੁੱਕਣੀ ਆ, ਪਰ ਆਪਣੇ ਬਿਆਨਾਂ ਰਾਹੀਂ ਟਰੰਪ ਲਗਾਤਾਰ ਆਪਣੀ ਤਾਕਤ ਦਿਖਾ ਰਿਹਾ।
ਚਲੋ ਵੀਡੀਓ ਸਟਾਰਟ ਕਰਨੇ ਆ।
ਜਿੱਦਾਂ ਆਪਾਂ ਕਹਿੰਦੇ ਆ ਵੀ ਪੰਗੇ ਲੈ ਰਿਹਾ, ਉਹ ਕਿਵੇਂ? ਥੋੜਾ ਪੰਜਾਬ ਦੀ ਸਿਆਸਤ ਤੋਂ ਬਾਹਰ ਨਿਕਲ ਕੇ ਬਾਹਰ ਨੂੰ ਆਓ, ਦੱਸਦੇ ਆ ਫਿਰ। ਕੈਨੇਡਾ ਵਿੱਚ ਜਸਟਿਨ ਟਰੂਡੋ ਨੇ ਅਸਤੀਫਾ ਦੇ ਦਿੱਤਾ ਹੈ। ਟਰੂਡੋ ਦੇ ਅਸਤੀਫੇ ਮਗਰੋਂ ਟਰੰਪ ਨੇ ਟਵੀਟ ਕੀਤਾ ਹੈ ਕਿ ਜੇ ਕੈਨੇਡਾ ਕੋਲੋਂ ਸੰਭਲਿਆ ਨਹੀਂ ਜਾ ਰਿਹਾ ਤਾਂ ਉਹ ਅਮਰੀਕਾ ਦਾ ਹਿੱਸਾ ਬਣ ਸਕਦੇ ਆ ਤੇ ਅਮਰੀਕਾ ਦਾ ਇਕਵੰਜਵਾਂ ਸਟੇਟ ਬਣ ਸਕਦੇ ਆ, ਤੁਹਾਨੂੰ ਪੈਰਾਂ ਸਿਰ ਅਮਰੀਕਾ ਖੜਾ ਕਰੇਗਾ। ਟਰੰਪ ਦੇ ਇਸ ਬਿਆਨ ਤੇ ਕੰਮ ਹੋ ਗਿਆ ਸ਼ੁਰੂ, ਜਿਵੇਂ ਇੱਥੇ ਆਪਣੇ ਮਜੀਠੀਆ ਤੇ ਰਾਣਾ ਗੁਰਜੀਤ ਵਿਧਾਨ ਸਭਾ 'ਚ ਹੋਏ ਸੀ।
Please go to your seat.
ਨਹੀਂ, ਸ਼ਬਦਾਵਲੀ ਠੀਕ ਰਹੀ, ਗਾਲਾਂ ਵਾਲਾ ਕੰਮ ਨਹੀਂ ਹੋਇਆ, ਪਰ ਗੱਲ ਹੋਂਦ ਤੇ ਆ ਗਈ ਤੇ ਹੋਂਦ ਤੇ ਆਈ ਗੱਲ ਤੇ ਅਣਖੀ ਬੰਦੇ ਸਟੈਂਡ ਲੈ ਜਾਂਦੇ ਆ ਵੀ ਪ੍ਰਧਾਨ ਐਦਾਂ ਕਿਹਾ ਕਿਵੇਂ ਤੂੰ, ਅਸੀਂ ਕਿਹੜਾ ਮਾੜੇ ਧੀੜੇ ਆ। ਜਸਟਿਨ ਟਰੂਡੋ ਉਹ ਤਾਂ ਚਲੋ ਘਰੇ ਜਾ ਰਿਹਾ ਸੀ, ਪਰ ਉਸਨੇ ਸੋਸ਼ਲ ਮੀਡੀਆ ਤੇ ਵੈਬਸਾਈਟ ਐਕਸ ਤੇ ਲਿਖਿਆ ਕਿ ਇਹ ਸੰਭਵ ਨਹੀਂ ਹੈ ਕਿ ਕੈਨੇਡਾ ਅਮਰੀਕਾ ਦਾ ਹਿੱਸਾ ਬਣ ਜਾਵੇ। ਇਸ ਦੇ ਨਾਲ ਹੀ ਕੈਨੇਡਾ ਦੇ ਪ੍ਰਧਾਨ ਮੰਤਰੀ ਬਣਨ ਦੀ ਦੌੜ 'ਚ ਸ਼ਾਮਿਲ ਇੱਕ ਲੀਡਰ ਪੀਅਰ ਪੋਲੀਵੀਅਰ ਨੇ ਟਰੰਪ ਨੂੰ ਜਵਾਬ ਦਿੱਤਾ ਕਿ Canada will never be the fifty-first state, we are a great and independent country. ਵਾਹਵਾ ਲੰਮੀ ਚੌੜੀ ਗੱਲ ਲਿਖੀ ਪੋਲੀਵੀਅਰ ਨੇ ਟਰੰਪ ਨੂੰ ਜਵਾਬ ਦਿੱਤਾ ਤੇ ਨਾਲ ਹੀ ਇਸ ਪੋਸਟ ਦੇ ਬਹਾਨੇ ਉਹਨਾਂ ਨੇ ਟਰੂਡੋ ਦੀ ਅਗਵਾਈ ਵਾਲੀ ਲਿਬਰਲ ਸਰਕਾਰ ਦੀ ਵੀ ਨਿੰਦਾ ਕੀਤੀ। ਅੱਗੋਂ ਟਰੰਪ ਨੇ ਹੋਰ ਕੰਮ ਚੱਕਤਾ ਤੇ ਪੋਲੀਵੀਅਰ ਨੂੰ ਜਵਾਬ ਦਿੱਤਾ, "Maybe he would not win, but maybe he will. Listen, I don't care what he says." ਯਾਨੀ ਟਰੰਪ ਨੇ ਸਿੱਧਾ ਹੀ ਕਹਿਤਾ ਵੀ ਪੋਲੀਵੀਅਰ ਹੋ ਸਕਦਾ ਨਾ ਜਿੱਤੇ, ਹੋ ਸਕਦਾ ਜਿੱਤ ਵੀ ਜਾਵੇ, ਪਰ ਗੱਲ ਸੁਣ ਲਓ, ਮੈਨੂੰ ਕੋਈ ਪਰਵਾਹ ਨਹੀਂ ਉਹਦੀ ਵੀ ਉਹ ਕੀ ਕਹਿੰਦਾ। ਪੀਅਰ ਪੋਲੀਵੀਅਰ ਨੂੰ ਤਾਂ ਹੋਣ ਵਾਲੇ ਸਰਪੰਚ ਨੇ ਝਾੜਤਾ ਤੇ ਗਾਹਾਂ ਫਿਰ ਜਗਮੀਤ ਸਿੰਘ ਨੇ ਟਰੰਪ ਨੂੰ ਜਵਾਬ ਦਿੱਤਾ ਹੈ ਕਿ "Cut the crap, Donald. No Canadian wants to join you. We are proud Canadians, proud of the way we take care of each others and defend our nation." ਨਾਲ ਹੀ ਜਗਮੀਤ ਨੇ ਇੱਕ ਹੋਰ ਟਵੀਟ ਕੀਤਾ ਹੈ ਕਿ "I am issuing a challenge today for anyone running to the Prime Minister. I have committed that Canada would respond to Trump's threat with Retaliatory tariff. That's how you respond to a bully, with strength. You fight fire with the fire to protect Canadian workers and their jobs. Jagmeet ਨੇ ਕਿਹਾ ਹੈ ਕਿ ਮੈਂ ਅੱਜ ਪ੍ਰਧਾਨ ਮੰਤਰੀ ਬਣਨ ਦੀ ਦੌੜ 'ਚ ਸ਼ਾਮਲ ਕਿਸੇ ਵੀ ਵਿਅਕਤੀ ਲਈ ਇੱਕ ਚੁਣੌਤੀ ਜਾਰੀ ਕਰ ਰਿਹਾ। ਮੈਂ ਵਾਅਦਾ ਕੀਤਾ ਹੈ ਕਿ ਕੈਨੇਡਾ ਟਰੰਪ ਦੀਆਂ ਧਮਕੀਆਂ ਦਾ ਜਵਾਬ ਜਵਾਬੀ ਟੈਰਿਫਾਂ ਨਾਲ ਦੇਵੇਗਾ। ਤੁਸੀਂ ਧੱਕੇਸ਼ਾਹੀ ਦਾ ਜਵਾਬ ਇਸ ਤਰ੍ਹਾਂ ਦਿੰਦੇ ਹੋ, ਤਾਕਤ ਦੇ ਨਾਲ। ਅਸੀਂ ਕੈਨੇਡੀਅਨ ਕਾਮਿਆਂ ਤੇ ਉਹਨਾਂ ਦੀਆਂ ਨੌਕਰੀਆਂ ਦੀ ਰੱਖਿਆ ਲਈ ਅੱਗ ਨਾਲ ਲੜਦੇ ਹਾਂ। ਯਾਨੀ ਜਗਮੀਤ ਨੇ ਟਰੰਪ ਨੂੰ ਜਵਾਬ ਦਿੰਦੇ ਕਿਹਾ ਕਿ ਕੈਨੇਡਾ ਆਪਣੀ ਤਾਕਤ ਨਾਲ ਅਮਰੀਕਾ ਨੂੰ ਜਵਾਬ ਦੇਵੇਗਾ ਤੇ ਕੈਨੇਡਾ ਦੇ ਲੋਕਾਂ, ਕਿਰਤੀ ਲੋਕਾਂ ਦੀ ਰਾਖੀ ਲਈ ਉਹ ਅੱਗ ਨਾਲ ਵੀ ਲੜਨਗੇ। ਟਰੰਪ ਨੇ ਪੀਅਰ ਪੋਲੀਵੀਅਰ ਨੂੰ ਤਾਂ ਜਵਾਬ ਦੇ ਦਿੱਤਾ ਵੀ ਮੈਨੂੰ ਪਰਵਾਹ ਨਹੀਂ ਤੇਰੀ, ਜਗਮੀਤ ਨੂੰ ਕੀ ਜਵਾਬ ਦਿੱਤਾ? ਅਜੇ ਤੱਕ ਕੋਈ ਵੀ ਜਵਾਬ ਨਹੀਂ ਆਇਆ, ਪਰ ਜਗਮੀਤ ਦੇ ਇਸ ਬਿਆਨ ਨੇ ਉਸ ਦਾ ਕੈਨੇਡੀਅਨ ਲੋਕਾਂ ਵਿੱਚ ਕੱਦ ਹੋਰ ਉੱਚਾ ਕਰਤਾ। ਵੈਸੇ ਜਗਮੀਤ ਸਿੰਘ ਕੋਲ ਇਸ ਵੇਲੇ ਪੱਚੀ ਦੇ ਕਰੀਬ ਸੀਟਾਂ ਨੇ, ਉਸ ਦੇ ਵਿਰੋਧੀਆਂ ਕੋਲ ਸੀਟਾਂ ਜ਼ਿਆਦਾ ਹੈ, ਪਰ ਜਗਮੀਤ ਦੇ ਟਰੰਪ ਨੂੰ ਟੱਕਰ ਦੇਣ ਦੇ ਬਿਆਨ ਨੇ ਉਸ ਨੂੰ ਕੈਨੇਡੀਅਨ ਲੋਕਾਂ ਦੇ ਹੱਕ ਦਾ ਲੀਡਰ ਬਣਾਤਾ। ਇਸ ਤੋਂ ਪਹਿਲਾਂ ਜਸਟਿਨ ਟਰੂਡੋ ਦੀ ਸਰਕਾਰ ਜਗਮੀਤ ਸਿੰਘ ਦੀ ਪਾਰਟੀ ਐਨਡੀਪੀ ਦੀ ਹਮਾਇਤ ਨਾਲ ਚੱਲ ਰਹੀ ਸੀ। ਟਰੂਡੋ ਦੀਆਂ ਨੀਤੀਆਂ ਕਰਕੇ ਲੋਕ ਉਸ ਨਾਲ ਨਾਰਾਜ਼ ਸਨ, ਦੂਜਾ ਰਾਜਨੀਤਿਕ ਦਬਾਅ ਹੋਣ ਕਰਕੇ ਤੇ ਤੀਜਾ ਉਧਰ ਅਮਰੀਕਾ 'ਚ ਸਰਕਾਰ ਬਦਲ ਰਹੀ ਹੈ ਤੇ ਉਧਰੋਂ ਵੀ ਪ੍ਰੈਸ਼ਰ ਬਣ ਰਿਹਾ ਤੇ ਟਰੂਡੋ ਨੇ ਅਸਤੀਫਾ ਦੇ ਦਿੱਤਾ। ਟਰੰਪ ਨੇ ਕੈਨੇਡਾ ਨੂੰ ਅਮਰੀਕਾ 'ਚ ਸ਼ਾਮਲ ਕਰਨ ਦੀ ਗੱਲ ਕਿਉਂ ਕਹੀ, ਇਹ ਵੀ ਥੋੜਾ ਸੁਣ ਲਓ। ਅਸਲ ਵਿੱਚ ਟਰੰਪ ਦਾ ਇਲਜ਼ਾਮ ਹੈ ਕਿ ਮੈਕਸੀਕੋ ਤੇ ਕੈਨੇਡਾ ਦੀਆਂ ਸਰਹੱਦਾਂ ਰਾਹੀਂ ਅਮਰੀਕਾ ਦੇ ਵਿੱਚ ਡਰੱਗਸ ਆ ਰਿਹਾ ਤੇ ਕੈਨੇਡਾ ਆਪਣੀ ਸੁਰੱਖਿਆ ਵਧਾਵੇ, ਨਹੀਂ ਤਾਂ ਉਹ ਪ੍ਰੈਜ਼ੀਡੈਂਟ ਬਣ ਕੇ ਕੈਨੇਡੀਅਨ ਸਮਾਨ ਤੇ ਟੈਰਿਫ ਲਗਾ ਦੇਣਗੇ। ਟਰੰਪ ਦਾ ਇਹ ਬਿਆਨ ਆਇਆ ਤੇ ਉਧਰ ਟਰੂਡੋ ਨੇ ਅਸਤੀਫਾ ਦੇ ਦਿੱਤਾ। ਪੰਗਾ ਇਹ ਆ ਵੀ ਅਗਲੇ ਲੀਡਰ ਦੀ ਚੋਣ ਤੱਕ ਟਰੂਡੋ ਆਪਣੇ ਅਹੁਦੇ ਤੇ ਹੀ ਰਹਿਣਗੇ ਤੇ ਜਦੋਂ ਤੱਕ ਚੋਣ ਹੋ ਕੇ ਅਗਲਾ ਪ੍ਰਧਾਨ ਮੰਤਰੀ ਬਣਨਾ, ਗੱਲ ਚਲੀ ਜਾਣੀ ਆ ਮਾਰਚ ਤੇ। ਪਰ ਜੇ ਉਧਰ ਟਰੰਪ ਨੇ ਵੀਹ ਜਨਵਰੀ ਨੂੰ ਰਾਸ਼ਟਰਪਤੀ ਵਜੋਂ ਸਹੁੰ ਚੁੱਕਣ ਤੋਂ ਬਾਅਦ ਟੈਰਿਫ ਲਗਾਇਆ ਤਾਂ ਇਸ ਨਾਲ ਕੈਨੇਡਾ ਦੀ ਆਰਥਿਕਤਾ ਨੂੰ ਭਾਰੀ ਨੁਕਸਾਨ ਹੋਣਾ। ਕੈਨੇਡਾ ਅੱਗੇ ਹੀ ਇਮੀਗ੍ਰੇਸ਼ਨ ਮਾਮਲਿਆਂ, ਆਪਸੀ ਰਾਜਨੀਤਿਕ ਜੰਗ ਦੇ ਮਾਹੌਲ 'ਚ ਫਸਿਆ ਖੜਾ ਹੈ ਤੇ ਉਧਰ ਟਰੰਪ ਚੂੜੀ ਕੱਸਣ ਨੂੰ ਤਿਆਰ ਖੜਾ। ਕੈਨੇਡਾ ਨੇ ਤਾਂ ਹੀ ਆਹ ਕੰਮ ਸ਼ੁਰੂ ਕੀਤਾ, ਹੁਣ ਨਵੀਆਂ ਪੀਆਰ ਦੇਣ ਤੋਂ ਰੋਕਿਆ ਹੋਇਆ ਲੋਕਾਂ ਨੂੰ। ਸਾਡੀ ਆਇਲਸ ਵਾਲੀ ਜਨਤਾ ਹੁਣ ਤਾਂ ਹੀ ਬਾਹਰ ਜਾਣੋਂ ਖੜੀ ਆ ਕੈਨੇਡਾ ਦੀ ਇਮੀਗ੍ਰੇਸ਼ਨ ਦੇ ਰੋਕੇ ਗਏ ਕੰਮ ਕਰਕੇ। ਬਾਕੀ ਟਰੰਪ ਸਿਰਫ ਕੈਨੇਡਾ ਹੀ ਨਹੀਂ, ਆਪਣੇ ਸਹਿਯੋਗੀ ਕਈ ਮੁਲਕਾਂ ਨੂੰ ਅਮਰੀਕਾ 'ਚ ਰਲਾਉਣ ਦੀ ਗੱਲ ਕਰ ਰਿਹਾ। England, Denmark, Norway, France, Germany, Mexico ਆਦਿ ਸਾਰਿਆਂ ਬਾਰੇ ਬੜੇ ਇਤਰਾਜ਼ਯੋਗ ਬਿਆਨ ਦਿੱਤੇ ਆ, ਜਿਨ੍ਹਾਂ ਕਰਕੇ ਇਹਨਾਂ ਮੁਲਕਾਂ ਦੇ ਲੀਡਰ ਵੀ ਟਰੰਪ ਤੋਂ ਤੰਗ ਨਜ਼ਰ ਆ ਰਹੇ ਆ। ਇੱਥੋਂ ਤੱਕ ਕਿ ਟਰੰਪ ਦੇ ਆਪਣੇ ਹਮਾਇਤੀ, ਜਿਨ੍ਹਾਂ ਨੇ ਟਰੰਪ ਦੇ ਮੈਗਾ ਨਾਰੇ ਮੇਕ ਅਮਰੀਕਾ ਗ੍ਰੇਟ ਅਗੇਨ ਨੂੰ ਵੋਟਾਂ ਪਾਈਆਂ ਸੀ, ਉਹ ਵੀ ਕਹਿ ਰਿਹਾ ਵੀ ਮਾਮਾ, ਜਿਹੜੇ ਕੰਮ ਨੂੰ ਪ੍ਰੈਜ਼ੀਡੈਂਟ ਬਣਾਇਆ ਉਹ ਕੰਮ ਕਰ, ਐਵੇਂ ਟਿੰਡ 'ਚ ਕਾਨਾ ਕਿਉਂ ਫਸਾਈ ਜਾਨਾ? ਮਤਲਬ ਸਹਿਯੋਗੀ ਮੁਲਕਾਂ ਦੁਆਲੇ ਕਿਉਂ ਹੋਇਆ ਫਿਰਦਾ ਟਰੰਪ? ਟਰੰਪ ਨੇ ਗ੍ਰੀਨਲੈਂਡ ਨੂੰ ਵੀ ਅਮਰੀਕਾ ਵਿੱਚ ਸ਼ਾਮਲ ਕਰਨ ਦੀ ਗੱਲ ਕੀਤੀ, ਕੈਨੇਡਾ ਦੀ ਗੱਲ ਕੀਤੀ, ਸਰਪੰਚੀ ਦਾ ਜੋਸ਼ ਚੜਿਆ ਲੱਗਦਾ ਹੈ। ਟਰੰਪ ਇਹ ਬਿਆਨ ਕਿਉਂ ਦੇ ਰਿਹਾ? ਇਸ ਦਾ ਕਾਰਨ ਹੈ ਕਿ ਚੀਨ ਦਾ ਮੁਕਾਬਲਾ ਕਰਨ ਲਈ ਆਰਥਿਕ ਪੱਧਰ ਤੇ ਅਮਰੀਕਾ ਇਕਨੋਮਿਕ ਜ਼ੋਨ ਬਣਾਉਣ ਦੀ ਸੋਚ ਰਿਹਾ, ਜਿਸ ਦੇ ਵਿੱਚ ਬਰਤਾਨੀਆ, ਗ੍ਰੀਨਲੈਂਡ, ਕੈਨੇਡਾ, ਮੈਕਸੀਕੋ ਤੇ ਪਨਾਮਾ ਹੋਣਗੇ। ਸੋ ਬੜੀ ਲੰਮੀ ਕਹਾਣੀ ਹੈ, ਥੋੜਾ ਜਿਹਾ ਡੀਪਲੀ ਇਹਦੇ ਤੇ ਵੱਖਰੀ ਵੀਡੀਓ ਬਣ ਸਕਦੀ ਹੈ। ਜੀਓਪੋਲਿਟਿਕਸ ਨੂੰ ਸਮਝਣ ਵਾਲੇ ਲੋਕ ਇਸ ਮਾਮਲੇ ਨੂੰ ਥੋੜਾ ਤਰੀਕੇ ਨਾਲ ਸਮਝ ਸਕਦੇ ਆ ਵੀ ਇਹ ਸਾਰਾ ਮਸਲਾ ਚੱਲ ਕੀ ਰਿਹਾ ਹੈ। ਇਸ ਮਾਮਲੇ ਤੇ ਟਰੰਪ ਸਾਹਮਣੇ ਜਗਮੀਤ ਡਟਿਆ ਖੜਾ ਹੈ। ਟਰੰਪ ਨੇ ਪੀਅਰ ਪੋਲੀਵੀਅਰ ਨੂੰ ਤਾਂ ਝਾੜਤਾ, ਪਰ ਜਗਮੀਤ ਵਾਰੀ ਚੁੱਪ ਰਿਹਾ। ਜੀਓਪੋਲਿਟਿਕਸ ਸਮਝਣ ਵਾਲੇ ਇਸ ਗੱਲ ਤੋਂ ਕਈ ਤਰ੍ਹਾਂ ਦੇ ਅੰਦਾਜ਼ੇ ਲਾ ਰਹੇ ਆ ਕਿ ਜਗਮੀਤ ਹੋ ਸਕਦਾ ਆਪਣੇ ਸਟੈਂਡ ਕਰਕੇ ਕੈਨੇਡਾ ਦਾ ਅਗਲਾ ਪ੍ਰਧਾਨ ਮੰਤਰੀ ਬਣ ਸਕਦੇ ਆ। ਪੀਅਰ ਪੋਲੀਵੀਅਰ ਕਿਉਂਕਿ ਭਾਰਤ ਸਰਕਾਰ ਦੇ ਹਮਾਇਤੀ ਮੰਨੇ ਜਾਂਦੇ ਆ, ਪਰ ਭਾਰਤ ਨਾਲ ਕੈਨੇਡਾ ਦੇ ਸਬੰਧ ਪਿਛਲੇ ਥੋੜੇ ਸਮੇਂ ਤੋਂ ਵਿਗੜੇ ਹੋਏ ਆ। ਉਧਰ ਟਰੰਪ ਦਾ ਪ੍ਰਧਾਨ ਮੰਤਰੀ ਮੋਦੀ ਨੂੰ ਆਪਣੇ ਸਹੁੰ ਚੁੱਕ ਸਮਾਗਮ ਵਿੱਚ ਨਾ ਸੱਦਣਾ, ਭਾਰਤ ਦਾ ਬ੍ਰਿਕਸ ਦੀ ਕਰੰਸੀ ਵਿੱਚ ਵਪਾਰ ਕਰਨ ਤੋਂ ਨਾ ਕਰਨਾ, ਟਰੰਪ ਦੀ ਸਿੱਖ ਆਗੂਆਂ ਨਾਲ ਨੇੜਤਾ, ਭਾਰਤ, ਚੀਨ, ਰਸ਼ੀਆ, ਅਮਰੀਕਾ, ਕੈਨੇਡਾ ਦੇ ਆਪਸੀ ਵਪਾਰਕ ਸਬੰਧਾਂ ਤੇ ਅੰਤਰਰਾਸ਼ਟਰੀ ਮਸਲਿਆਂ ਵਿੱਚ ਨਵਾਂ ਸਾਲ ਸ਼ੁਰੂ ਹੁੰਦੇ ਹੀ ਚੱਲ ਰਹੀ ਖਿੱਚੋਤਾਣ ਵਿੱਚ ਕੁਝ ਤਾਂ ਵੱਡਾ ਹੋਣ ਵਾਲਾ ਹੈ ਤੇ ਇਸ ਵਿੱਚੋਂ ਕੀ ਪਟਾਕਾ ਪੈਂਦਾ ਇਹ ਟਰੰਪ ਦੇ ਪ੍ਰੈਜ਼ੀਡੈਂਟ ਚੁਣੇ ਜਾਣ ਮਗਰੋਂ ਪਤਾ ਲੱਗੂ। ਪਰ ਟਰੰਪ ਨੇ ਸਹੁੰ ਚੁੱਕਣ ਤੋਂ ਪਹਿਲਾਂ ਹੀ ਦੁਨੀਆ ਦੀ ਚੱਕਰੀ ਘੁਮਾਈ ਹੋਈ ਹੈ। ਕੀ ਜਗਮੀਤ ਸਿੰਘ ਕੈਨੇਡਾ ਦੇ ਪ੍ਰਧਾਨ ਮੰਤਰੀ ਬਣ ਸਕਣਗੇ? ਕੀ ਟਰੰਪ ਜਗਮੀਤ ਦੀ ਮਦਦ ਕਰੇਗਾ? ਭਾਰਤ ਦਾ ਇਸ ਮਾਮਲੇ ਤੇ ਕੀ ਰੁਖ ਹੋਵੇਗਾ? ਸਵਾਲ ਬਹੁਤ ਹੈ, ਜਵਾਬ ਆਉਂਦੇ ਮਹੀਨਿਆਂ 'ਚ ਸਾਹਮਣੇ ਆ ਜਾਣੇ ਆ। ਪੰਜਾਬ ਦੀ ਰਾਜਨੀਤੀ ਤੋਂ ਬਾਹਰ ਨਿਕਲ ਕੇ ਅੰਤਰਰਾਸ਼ਟਰੀ ਸਿਨੇਰੀਓ ਨੂੰ ਵਾਚਣਾ ਸ਼ੁਰੂ ਕਰੋ। ਇਹ ਸਭ ਗੱਲਾਂ ਪੰਜਾਬ ਨਾਲ ਵੀ ਸੰਬੰਧ ਰੱਖਦੀਆਂ ਹੈ, ਕਿਉਂਕਿ ਪੰਜਾਬੀ ਲੱਖਾਂ ਦੀ ਗਿਣਤੀ 'ਚ ਕੈਨੇਡਾ, ਅਮਰੀਕਾ ਵਸਦੇ ਆ। ਤੁਸੀਂ ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ? ਟਰੰਪ ਦੇ ਬਿਆਨ ਡਰਾਉਣ ਨੂੰ ਆ ਕਿ ਟਿੱਚਰਾਂ, ਜਾਂ ਫਿਰ ਸੱਚੀ ਉਹ ਗਿੱਲੇ ਪੀਹਣ 'ਚ ਪਾਣੀ ਪਾਉਣ ਨੂੰ ਫਿਰਦਾ? ਕਮੈਂਟ ਵਿੱਚ ਜ਼ਰੂਰ ਦੱਸਿਓ। ਨਾਲ ਹੀ ਸਾਡਾ ਚੈਨਲ ਸਬਸਕ੍ਰਾਈਬ।
ਹਾਂਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੇ ਜਗਮੀਤ ਸਿੰਘ ਕਹਿੰਦੇ ਨਾ, ਜਦੋਂ ਇੱਕ ਸਰਦਾਰ, ਇੱਕ ਸਿੱਖ ਉਹ ਸਟੈਂਡ ਲੈਂਦਾ ਨਾ ਕਿਸੇ ਚੀਜ਼ ਦਾ, ਤੇ ਫਿਰ ਪੂਰੀ ਦੁਨੀਆ ਇੱਕ ਸਾਈਡ ਤੇ ਹੋਈ ਜਾਵੇ, ਉਹਦਾ ਜਿਹੜਾ ਸਟੈਂਡ ਹੈ, ਉਹਦੇ ਜ਼ੁਬਾਨ ਦੇ ਬੋਲੇ ਹੋਏ ਜਿਹੜੇ ਲਫ਼ਜ਼ ਨੇ, ਉਹ ਇੱਕ ਸਾਈਡ ਤੇ ਹੁੰਦੇ ਨੇ। ਤੇ ਡੋਨਾਲਡ ਟਰੰਪ ਵਰਗੇ ਬੰਦੇ ਨੂੰ ਜਵਾਬ ਦੇਣਾ ਇਹ ਕੋਈ ਛੋਟੀ ਗੱਲ ਨਹੀਂ ਹੈ। ਤੇ ਅਸੀਂ ਅਗਰ ਇਹ ਕਹੀਏ ਕਿ ਜਗਮੀਤ ਸਿੰਘ ਆਉਣ ਵਾਲੇ ਵਕਤਾਂ ਦੇ ਅੰਦਰ ਕੈਨੇਡਾ ਦੇ ਪ੍ਰੈਜ਼ੀਡੈਂਟ ਬਣਨਗੇ, ਤੇ ਇਹ ਕਹਿਣਾ ਵੀ ਬਿਲਕੁਲ ਵੀ ਗਲਤ ਨਹੀਂ ਹੋਏਗਾ, ਕਿਉਂਕਿ ਜਗਮੀਤ ਸਿੰਘ ਦੀ ਜਿਹੜੀ ਪਾਪੂਲੈਰਿਟੀ ਹੈ ਉਹ ਇਸ ਟਾਈਮ, ਪਹਿਲੇ ਤੇ ਬਹੁਤ ਜ਼ਿਆਦਾ ਪਾਪੂਲਰ ਸੀ ਉਹ ਕੈਨੇਡਾ ਦੇ ਅੰਦਰ, ਲੇਕਿਨ ਹੁਣ ਬਹੁਤ ਜ਼ਿਆਦਾ ਉਹਨਾਂ ਦੀ ਪਾਪੂਲੈਰਿਟੀ ਦੇ ਵਿੱਚ ਇਜ਼ਾਫਾ ਹੋਇਆ, ਜਿਹੜਾ ਉਹਨਾਂ ਨੇ ਡੋਨਾਲਡ ਟਰੰਪ ਨੂੰ ਜਵਾਬ ਦਿੱਤਾ ਹੈ। ਤੇ ਬਹੁਤ ਕਲੀਅਰ ਕੱਟ ਵਰਡ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਹੁਣ ਇਸ ਟਾਈਮ ਪ੍ਰੈਜ਼ੀਡੈਂਟ ਦੀ ਦੌੜ ਦੇ ਵਿੱਚ ਸ਼ਾਮਲ ਹਾਂ। ਤੇ ਅਸੀਂ ਕੈਨੇਡਾ ਨੂੰ ਅਸੀਂ ਅਮਰੀਕਾ ਦਾ ਮੁਕਾਬਲਾ ਕਰਾਂਗੇ ਕੈਨੇਡਾ ਦੇ ਨਾਲ, ਕੈਨੇਡਾ ਦੀ ਅਮਰੀਕਾ ਦੇ ਨਾਲ ਫਾਈਟ ਹੋਏਗੀ, ਉਹ ਮਾਲੀ ਲਿਹਾਜ਼ ਦੇ ਨਾਲ ਹੋਈ ਹੋਵੇ ਜਾਂ ਜਿਵੇਂ ਮਰਜ਼ੀ ਹੋਈ ਹੋਵੇ। ਡੋਨਾਲਡ ਟਰੰਪ ਨੇ, ਉਹ ਕਹਿੰਦੇ ਨਾ, ਗਰੂਰ ਦੇ ਵਿੱਚ ਆ ਕੇ ਇਹ ਲਫ਼ਜ਼ ਬੋਲਿਆ ਕਿ ਅਗਰ ਕੈਨੇਡਾ ਚਾਹਵੇ ਤੇ ਅਮਰੀਕਾ ਅਮਰੀਕਾ ਦਾ ਇੱਕ ਸਟੇਟ ਬਣ ਸਕਦਾ ਹੈ, ਪੰਜਾਹ ਇਕਵੰਜਵਾਂ ਸਟੇਟ ਬਣ ਸਕਦਾ ਹੈ, ਲੇਕਿਨ ਇੰਜ ਨਹੀਂ ਹੋਏਗਾ। ਤੇ ਸਾਡੀ ਇਹ ਦੁਆ ਹੈ ਤੇ ਅਸੀਂ ਇਹ ਚਾਹ ਰਹੇ ਹਾਂ ਹੁਣ ਕਿ ਜਗਮੀਤ ਸਿੰਘ ਆਉਣ ਵਾਲੇ ਵਕਤ ਦੇ ਅੰਦਰ ਕੈਨੇਡਾ ਦੇ ਪ੍ਰੈਜ਼ੀਡੈਂਟ ਬਣਨ ਤੇ ਖਾਲਸੇ ਰਾਜ ਦੀ ਸ਼ੁਰੂਆਤ ਕੈਨੇਡਾ ਤੋਂ ਹੋਈ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।